ਬਾਬਾ ਇੱਦਾਂ ਵਾ ਕਿ ਸੀਮੈਂਟ ਦੀਆਂ ਦੋ ਦੋ ਬੋਰੀਆਂ ਵਾ ਸੀਮੈਂਟ ਦੀਆਂ, ਤੇ ਸੀਮੈਂਟ ਬਾਹਰੋਂ ਆ, ਬਾਹਰ ਦਾ ਵਾ, ਤੇ ਉਹ ਲੈ ਕੇ ਜਾਣਾ ਵਾ ਹਕੀਮਾਂ ਵਾਲੇ ਤੋਂ ਫੜਨਾ, ਤੇ ਨਾਈ ਵਾਲੇ ਮੋੜ ਵੇਖਿਆ ਜੀ?
ਅੱਛਾ। ਆਹੋ।
ਉੱਥੇ ਆਪਾਂ ਛੱਡਣਾ।
ਕੀ ਮਾਂ ਵਾਲੇ ਤੋਂ?
ਫੜਨਾ ਵਾ ਦੋ ਹੀ ਬੋਰੀਆਂ, ਜਿਵੇਂ ਬੋਰੀਆਂ ਹੁੰਦੀਆਂ।
ਅੱਛਾ।
ਤੇ ਨਾਈਆਂ ਵਾਲੇ ਮੋੜ ਤੇ ਛੱਡ ਦੇਣਾ ਬਸ।
ਅੱਛਾ।
ਨਹੀਂ ਮੈਂ
ਮੇਰੀ ਉਮਰ 56 ਹੋ ਗਈ ਹੈ।
56।
ਹਾਂ।
ਰਿਕਸ਼ਾ ਆਪਣਾ ਕਿ ਕਿਰਾਏ ਤੇ ਕਰਦੇ?
ਨਹੀਂ, ਕਿਰਾਏ ਤੇ।
ਕਿਰਾਏ ਤੇ। ਆਪਣਾ ਨਹੀਂ ਲਿਆ?
ਨਹੀਂ, ਆਪਣਾ ਨਹੀਂ ਲਿਆ।
ਲਿਆ ਨਹੀਂ ਜਾਂਦਾ?
ਲਿਆ ਨਹੀਂ ਜਾਂਦਾ, ਕੀ ਕਰੀਏ।
ਇਹ ਕਿੰਨੇ ਦਾ ਹੁੰਦਾ ਰਿਕਸ਼ਾ ਭਲਾ?
ਇਹ 10-15 ਹਜ਼ਾਰ ਰੁਪਏ ਦਾ ਹੁੰਦਾ ਜੀ।
15,000 ਰੁਪਏ ਦਾ?
ਹਾਂ, ਹਾਂਜੀ।
15,000 ਫਿਰ ਜੁੜਦਾ ਹੀ ਨਹੀਂ ਕਿੱਦਾਂ?
ਜੁੜਦਾ ਇਹ ਤੋਂ ਕੀ ਜੁੜਨਾ, ਕਮਾਈ ਤੁਹਾਨੂੰ ਪਤਾ ਕਿੰਨੀ ਕੁ ਆਉਣ ਜਿਹੜੀ ਆਈ ਚਲਾਈ ਆ ਬਸ।
ਆਈ ਚਲਾਈ ਚੱਲਦੀ ਆ। ਤੇ ਬੱਚੇ ਬੁੱਚੇ ਤੁਹਾਡੇ?
ਬੱਚੇ ਤਰ੍ਹਾਂ ਦਿਹਾੜੀ ਦੇ ਆਪਣਾ ਕਰਦੇ ਆ ਹੁਣ ਤਾਂ ਹੀ ਇੱਥੇ ਟਾਈਮ ਆ ਤੋਂ।
ਔਖਾ ਹੀ ਆ ਬੱਚੇ। ਬੁਢਾਪਾ ਫਿਰ ਔਖਾ ਨਹੀਂ ਹੁੰਦਾ?
<laughs> ਇਹ ਤਾਂ ਸਭ ਨੂੰ ਵੀ ਜਾਪਦਾ।
ਮੈਂ ਸੋਚਦਾ ਕਿ ਜਦੋਂ ਮੈਂ ਬੁੱਢਾ ਹੋਣਾ ਵਾ, ਜਦੋਂ ਮੈਂ ਤੁਹਾਡੇ ਵਰਗਿਆਂ ਨੂੰ ਵੇਖਦਾ ਨਾ।
ਨਹੀਂ, ਕਿਸਮਤ ਆਪਣੀ ਹੁੰਦੀ ਆ।
ਨਹੀਂ ਬਾਬਾ ਜੀ, ਜਦੋਂ ਮੈਂ ਬੁੱਢਾ ਹੋਣਾ, ਮੈਨੂੰ ਲੱਗਦਾ ਮੇਰਾ ਵੀ ਔਖਾ ਹੀ ਹੋ ਜਾਣਾ ਹੈ।
ਨਹੀਂ ਨਹੀਂ, ਪਰਮਾਤਮਾ ਨਾ ਕਰੇ, ਅਸੀਂ ਨਹੀਂ ਕਹਿੰਦੇ।
ਵਾਹਿਗੁਰੂ ਵਾਹਿਗੁਰੂ। ਕਿਉਂਕਿ ਮੈਂ ਜ਼ਿਆਦਾਤਰ ਬਜ਼ੁਰਗਾਂ ਨੂੰ ਰੋਕ ਲੈਂਦਾ ਹੁੰਦਾ ਇਤਨਾ ਹੀ, ਬਾਹਰ ਵੀ ਦੇਣਾ ਬਈਆ ਬੂਈਆ ਨਾ ਆਪਣੇ, ਚਲੋ ਬਜ਼ੁਰਗਾਂ ਨੂੰ ਰੋਕ ਕੇ ਚਲੋ ਚਾਰ ਉਹਨਾਂ ਦੇ ਪੈਸੇ ਬਣ ਜਾਣ।
ਹਾਂ।
ਬੜੀ ਮਿਹਨਤ ਲੱਗਦੀ ਹੋਣੀ ਇੱਥੇ ਪਾਪਾ ਜੀ, ਜ਼ੋਰ ਬੜਾ ਲੱਗਦਾ ਹੋਣਾ।
ਨਹੀਂ, ਉਹ ਤਾਂ ਹੈ ਹੀ ਆ, ਪਰ ਹੁਣ ਅਭਿਆਸ ਜਿਸ ਤਰ੍ਹਾਂ ਹੋ ਚੁੱਕਾ ਨਾ ਫਿਰ ਬੰਦੇ ਦਾ।
ਹਾਂ, ਜੇਕਰ ਆਪਣਾ ਹੋਵੇ ਤਾਂ ਉਹਦੇ ਫਿਰ ਪੈਸੇ ਬਚਦੇ ਹੋਣੇ ਆ। ਇਹਦਾ ਕਿੰਨਾ ਕਿਰਾਇਆ?
ਉਹ ਤੇ ਇਹਦਾ 50 ਰੁਪਏ ਕਿਰਾਇਆ ਰਹੀ।
50 ਰੁਪਏ ਇਹਦਾ ਕਿਰਾਇਆ, ਤੇ 200 300 ਤੁਸੀਂ ਕਮਾਉਂਦੇ ਹੋਣੇ ਹੋ।
ਆਹ 5 ਵਜੇ ਤੱਕ ਮਸਾਂ ਹੀ ਹੈ ਇੰਨਾ।
200 250, ਤੇ ਉਹ ਚੋਂ 50 ਆ ਉੱਡ ਗਏ ਤਾਂ 200 ਰੁਪਏ ਤੁਹਾਨੂੰ ਬਚਦਾ।
ਆਹੋ। 200 ਵੀ ਬਚਦਾ ਜੀ, 50 ਰੁਪਏ 40 ਲੱਖ ਪਰ ਬੱਸ ਦੇ ਵੀ ਦਿੰਦੇ ਆ।
ਅੱਛਾ।
ਖਾਸੇ ਲਾਗੋਂ ਆਉਣਾ ਵਾ ਛੱਡਣਾ ਤੋਂ।
ਤੇ ਜੇਕਰ ਆਪਣੇ ਕੋਲ ਹੋਵੇ ਰਿਕਸ਼ਾ ਤੇ ਉਹਦੇ ਨਾਲ ਦੀ ਰੀਸ ਹੀ ਕੋਈ ਨਹੀਂ।
ਨਹੀਂ, ਉਹ ਤਾਂ ਜਾਂਦਾ।
ਤੇ ਬਾਬਾ ਜੀ ਆਪਣਾ ਸੰਦ ਕਿਉਂ ਨਹੀਂ ਲੈਂਦੇ ਫਿਰ ਪੈਸੇ ਜੋੜ ਕੇ? ਨਹੀਂ ਜੁੜਦੇ ਨਹੀਂ?
ਪੈਸੇ ਜੁੜਦੇ ਨਹੀਂ ਆ ਨਾ।
ਵਾਹਿਗੁਰੂ।
ਜੁੜਦੇ, ਤੁਹਾਨੂੰ ਪਤਾ ਕਿ ਇੱਥੋਂ ਇਕੱਠਾ ਪੈਸਾ ਬਹੁਤ ਔਖਾ ਹੋਣਾ।
ਘਰ ਦੀ ਪਿੰਡਾਂ 'ਚ ਕੰਮ ਕਰਨ।
ਘਰ ਵੀ ਮਾੜਾ ਚੰਗਾ ਖਰਚਾ ਵਰਚਾ ਕੋਈ ਥੋੜਾ ਬਹੁਤਾ ਦੇਣਾ ਹੀ ਪੈਂਦਾ ਵਾ, ਰੋਟੀ ਪਾਣੀ ਦਾ ਥੋੜਾ ਬਹੁਤਾ ਦੇਣਾ ਹੀ ਪੈਂਦਾ।
ਵਾਹਿਗੁਰੂ ਵਾਹਿਗੁਰੂ। ਤੇ ਮਹਾਰਾਜ ਨੂੰ ਕਹਿਣਾ ਸੀ, ਗੁਰੂ ਰਾਮਦਾਸ ਪਾਤਸ਼ਾਹ ਨੂੰ।
ਕੀ ਆਂਦੇ ਹੁੰਦੇ ਨਾ ਕਿ ਆਪਣੇ ਗੁਰੂ ਨੂੰ ਤਾਨਾ ਵੀ ਤੇ ਮਾਰਿਆ ਜਾਂਦਾ, ਪਰ ਇਹ ਚਲੋ ਹੁਣ ਆਪਾਂ ਕਹਿ ਨਹੀਂ ਸਕਦੇ ਕਿ ਇਹ ਤੇ ਪੈਸਾ ਹੈ, ਪੈਸੇ ਬਾਰੇ ਤਾਨਾ ਮਾਰੀਏ ਉਹਨੂੰ।
ਹਾਂ।
ਉਹਨੇ ਹੱਡ ਪੈਰ ਦਿੱਤੇ ਆ, ਕਹਿੰਦਾ ਕਰੀ ਜਾ ਖਾਈ ਜਾ, ਹੁਣ ਤੈਨੂੰ ਇਹ ਰੋਟੀ ਕਮਾਉਣ ਨੂੰ ਤਾਂ ਤੇਰੀ ਉੱਤੇ ਟੰਗੀ ਆ, ਪਾਣੀ ਤੈਨੂੰ ਖੁਣ ਨਵਾਉਣੀ ਪੈਣੀ ਆ, ਮੈਂ ਨਹੀਂ ਨਵਾਉਣੀ।
ਪੈਸੇ ਬੜੇ ਤੰਨਾ ਨਹੀਂ ਕਰੀ ਜਾ, ਵਾਹ ਕਿਆ ਬਾਤ ਹੈ। ਹਾਂ ਹਾਂ, ਤੂੰ ਲਾਣੀ ਤੂੰ ਆ।
ਜਿਨ੍ਹਾਂ ਦੀ ਨਵਾਈ ਆ ਉਹਨਾਂ ਦੀ ਠੀਕ ਆ, ਜਿਨ੍ਹਾਂ ਦੀ ਨਹੀਂ ਨਵਾਈ ਉਹ ਤੇ ਫਿਰ ਇਹੀ ਕੁਛ ਹੀ ਕਰਨਗੇ।
ਮਜ਼ਾ ਆ ਗਿਆ। ਹਾਂ, ਮਜ਼ਾ ਆ ਗਿਆ। ਨਹੀਂ ਫਿਰ ਵੀ ਇੱਕ ਵਾਰੀ ਕਹਿ ਕੇ ਵੇਖਿਓ ਮਹਾਰਾਜ ਨੂੰ, ਗੁਰੂ ਰਾਮਦਾਸ ਪਾਤਸ਼ਾਹ ਜੀ ਮੈਨੂੰ ਰਿਕਸ਼ਾ ਦੇ ਕਮ ਸੇ ਕਮ ਦਵਾ ਦਿਓ ਗੱਡੀ।
ਇਹ ਕਹਿੰਦਾ ਸਾਨੂੰ ਪਰਮਾਤਮਾ ਨੇ ਨਹੀਂ ਕੋਈ ਵੀ ਟਕਰਾਇਆ। ਸਾਨੂੰ 28 ਸਾਲ ਹੋ ਗਏ ਮੈਨੂੰ ਰਕਸ਼ਾ ਵਾਹੁੰਦੇ ਨੂੰ।
ਵਾਹਿਗੁਰੂ ਵਾਹਿਗੁਰੂ। ਬਿਲਕੁਲ ਬਿਲਕੁਲ। ਚਲੋ 28 ਸਾਲ ਹੋ ਗਏ ਆ।
ਮੈਂ ਤੁਹਾਡੇ ਵਾਂਗੂ ਸੀ ਜਦੋਂ ਦਾ ਰਕਸ਼ਾ ਵਾਹੁਣ ਡਿਆ।
28 ਸਾਲ, 28 ਸਾਲ ਹੋ ਗਏ ਤੇ ਤੁਹਾਡੇ ਕੋਲ ਰਿਕਸ਼ਾ ਵੀ ਨਹੀਂ ਲਿਆ ਗਿਆ।
ਹਾਂਜੀ, ਨਹੀਂ ਲਿਆ ਗਿਆ।
ਵਾਹਿਗੁਰੂ। ਇੰਨੇ ਵੱਡੇ ਵੱਡੇ ਸਾਡੀ ਕੌਮ ਨੇ ਇੱਕ ਲੰਗਰ ਲਾਤੇ ਆ, ਤੇ ਗਰੀਬਾਂ ਵਾਸਤੇ ਫਿਰ ਵੀ ਆਪਾਂ ਗਰੀਬ ਦੇ ਗਰੀਬ ਹੀ ਆ।
ਆਹ ਕੁਛ ਨਹੀਂ ਗਾ ਹੈਗਾ।
ਹੈਂ, ਚਲੋ ਪਿਆਰਿਓ, ਮੈਂ ਤੇ ਮੇਰੀਆਂ ਸੀਮਟ ਦੀਆਂ ਬੋਰੀਆਂ ਛੱਡ ਦੋ, ਆ ਜਾਓ ਆ ਜਾਓ, ਪਹੁੰਚ ਪਹੁੰਚ ਜਾਇਓ ਹੁਣ।
ਚਲੋ
ਹੈ ਮੈਂ ਵੀ ਆ ਲਗਾ।
ਠੀਕ ਹੈ ਜੀ।
ਓਕੇ ਜੀ।
ਵਾਹਿਗੁਰੂ, ਇਹ ਬਜ਼ੁਰਗਾਂ ਨੂੰ ਗੱਡੀ ਦੇਣੀ ਆ ਆਪਾਂ। ਸਤਿ ਸ਼੍ਰੀ ਅਕਾਲ ਜੀ ਪਿਆਰਿਓ। ਲਿਆਓ ਉੱਥੇ ਅੰਦਰ ਰਖਾਣਾ। ਅੱਛਾ ਪਿਆਰਿਓ, ਸੀਮਟ। ਹਾਂਜੀ, ਕੀ ਆ ਜੀ?
ਕਿੱਥੋਂ ਰੱਖੂ ਸੀਮੈਂਟ?
ਕੀ ਸੀਮਟ? ਸੀਮਟ ਆ ਇਹ।
ਇਹ ਸੀਮਿੰਟ ਤੁਹਾਡੇ ਵਾਸਤੇ ਹੈਗਾ ਜੀ।
ਆ ਸੀਮਟ।
ਅੱਛਾ,
ਕੀ ਭਲਾ, ਕੀ ਭਲਾ?
ਮੇਰੇ ਸਾਹਮਣੇ ਤੇ ਗੱਡੀ।
ਗੱਡੀ ਆ।
ਅੱਛਾ,
ਆ ਜਾਓ, ਵੇਖ ਲਓ, ਵੇਖ ਲਓ, ਆ ਜਾਓ, ਵੇਖ ਲਓ, ਵੇਖ ਲਓ, ਇਹੀ ਆ ਸੀਮਟ। ਕਿਹਾ ਮੈਂ ਭਾਈ ਨੂੰ ਕਿਹਾ, ਠੀਕ ਆ, ਠੀਕ ਆ ਜੀ, ਓਕੇ ਆ। ਦੇਖੋ ਪਿਆਰਿਓ,
ਇਹ ਸੀਮਿੰਟ ਦੀਆਂ ਬੋਰੀਆਂ ਹੈਗੀਆਂ ਜੀ।
ਇਹ ਸੀਮਟ ਦੀਆਂ ਬੋਰੀਆਂ।
ਨਹੀਂ ਵੀ ਆਪਾਂ ਤੇ ਪਿਆਜ਼ ਹੀ ਲੈਣਾ ਹੈ, ਸੀਮੈਂਟ ਲੈ।
ਤੁਹਾਨੂੰ ਕੀ ਲੱਗਾ ਸੀ? ਤੁਹਾਨੂੰ ਲੱਗਾ ਸੀਮਟ ਦੇਣਗੇ? ਨਹੀਂ, ਤੁਸੀਂ ਕਿਹਾ ਨਾ ਕਿ 25 ਸਾਲ ਹੋ ਗਏ ਆ। ਕਿੰਨੇ ਸਾਲ ਗਿਆ ਸੀ ਤੁਸੀਂ?
ਹਾਂਜੀ, 94 ਦਾ ਲੱਗਾ ਜੀ।
94 ਦਾ, ਤੇ ਆਪਣੀ ਗੱਡੀ ਨਹੀਂ ਬਣੀ।
ਨਹੀਂ ਬਣੀ।
ਤੁਸੀਂ ਕਿਹਾ ਕਿ ਦੇਣ ਵਾਲੇ ਪਤਾ ਨਹੀਂ ਕੀ ਕੁਛ ਦੇ ਜਾਂਦੇ, ਪਰ ਮੈਨੂੰ ਕਦੀ ਕਿਸੇ ਨੇ ਦਿੱਤਾ ਨਹੀਂ।
ਨਹੀਂ, ਠੀਕ ਹੈ ਗੱਲ, ਮੈਂ ਕਿਹਾ ਸੀ ਪਰ ਕੋਈ।
ਤੇ ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਜਦੋਂ ਤੁਹਾਡਾ ਨੰਬਰ ਆਉਣਾ ਉਦੋਂ ਹੀ ਉਹਨੇ ਤੁਹਾਨੂੰ ਦੇਣਾ। ਅੱਜ ਤੁਹਾਡਾ ਨੰਬਰ ਆ ਗਿਆ ਸੀ, ਅੱਜ ਤੁਹਾਡੀ ਗੱਡੀ ਤਿਆਰ ਆ।
ਅੱਛਾ
ਤੇ ਉਹ ਹੁਣ ਤੁਸੀਂ ਕਿਰਾਏ ਤੇ ਨਹੀਂ ਚਲਾਣੀ ਬਜ਼ੁਰਗੋ, ਤੁਸੀਂ ਹੁਣ ਆਪਣੀ ਗੱਡੀ ਚਲਾਓ, ਠੀਕ ਆ।
ਅੱਛਾ, ਠੀਕ, ਧੰਨਵਾਦ ਤੁਹਾਡਾ।
ਦੇਣ ਨੂੰ ਤਾਂ ਮੈਂ ਨਹੀਂ, ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਦਾ, ਸੀਮਟ ਦੀਆਂ ਬੋਰੀਆਂ ਦਾ ਧੰਨਵਾਦ।
ਨਹੀਂ, ਉਹ
ਤੁਸੀਂ ਇਹੀ ਸੋਚਦੇ ਆ ਕਿ ਸੀਮਟ ਦੀਆਂ ਬੋਰੀਆਂ ਪਤਾ ਨਹੀਂ ਕਿੱਥੋਂ ਉਹਨੇ ਫੜਨੀਆਂ ਸੀ। ਤੁਸੀਂ ਆ ਸ਼ੱਕ ਜਿਹਾ ਹੋ ਗਿਆ ਸੀ ਕਿ ਇੰਨੀ ਦੂਰੋਂ ਸੀਮਟ ਦੀਆਂ ਬੋਰੀਆਂ ਕਿੱਥੋਂ ਮੈਨੂੰ ਚੁਕਾਊਗਾ ਇਹ।
ਨਹੀਂ, ਮੈਨੂੰ ਇਹ ਥੋੜਾ ਜਿਹਾ ਸੁੱਝਦਾ ਸੀ। ਹਾਂ, ਥੋੜਾ ਜਿਹਾ ਸੁੱਝਦਾ ਸੀ ਕਿ ਵੀਰ ਜੀ ਕੁਛ ਨਾ ਰੱਬ ਨੂੰ ਮੰਨਣ ਵਾਲੇ ਲੱਗਦੇ ਆ।
ਹਾਂ, ਕਿ ਯਾਰ ਇਹਨੇ ਬੱਸ ਸਟੈਂਡ ਤੋਂ ਮੈਨੂੰ ਕਿਹਾ ਵਾ। ਸੀਮਟ ਦੀਆਂ ਬੋਰੀਆਂ ਦਾ ਮਸਲਾ ਪੂਰਾ ਹੋ ਗਿਆ। ਤੁਹਾਨੂੰ ਲੱਗਾ ਇਹਨੇ ਸੀਮਟ ਪਤਾ ਨਹੀਂ ਕਿੱਥੋਂ ਲੱਦਣਾ ਕਦੀ ਇਹ। ਬਾਕੀ ਪਿਆਰੋ, ਤੁਹਾਡਾ ਗੁਰੂ ਵਾਕਈ ਬੜਾ ਬੇਅੰਤ ਜੀ, ਸਹੁੰ ਵਾਲੀ ਗੱਲ ਜੇ। ਗੁਰੂ ਰਾਮਦਾਸ ਪਾਤਸ਼ਾਹ ਜਿਉਂਦੇ ਗੁਰੂ ਨੇ, ਉਹ ਹੈਗੇ ਨੇ, ਉਹ ਸਾਡੇ ਵਰਗੇ ਸਿੱਖਾਂ ਦੇ ਵਿੱਚ ਹੀ ਵਰਤਦੇ ਨੇ, ਠੀਕ ਹੈ ਨਾ।
ਠੀਕ ਠੀਕ
ਤੁਸੀਂ ਕਹਿੰਦੇ ਨਾ ਕਿ ਸਾਡਾ ਪਤਾ ਨਹੀਂ ਲੋਕ ਦਿੰਦੇ ਆ ਕਿ, ਪਰ ਸਾਨੂੰ ਕਿਸੇ ਨੇ ਦਿੱਤਾ ਨਹੀਂ।
ਦਿੰਦੇ ਆ, ਮੈਂ ਤੁਹਾਨੂੰ ਦੱਸਿਆ।
ਜਦੋਂ ਤੁਸੀਂ ਇਹ ਗੱਲ ਕਹੀ ਨਾ, ਫਿਰ ਮੈਨੂੰ ਆਇਆ ਕਿ ਗੁਰੂ ਪਾਤਸ਼ਾਹ ਇਹ ਇੱਕ ਸਿੱਖ ਦਾ ਤੇਰਾ ਭਰੋਸਾ ਡੋਲਦਾ ਪਿਆ ਵਾ, ਇਹ ਡੋਲਣਾ ਨਹੀਂ ਚਾਹੀਦਾ, ਠੀਕ ਹੈ ਨਾ। ਸੋ ਪਿਆਰੋ, ਇਹ ਜਿਹੜੀ ਚੀਜ਼ ਤੁਹਾਨੂੰ ਮਿਲੀ ਹੈ ਨਾ, ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ ਆ। ਅੱਜ ਆਪਾਂ ਇਹਦੀ ਨਾ ਪੇਮੈਂਟ ਕਰ ਦਈਏ ਉੱਥੇ, ਆਜੋ ਆਜੋ, ਪੈਸੇ ਦੇ ਦਈਏ। ਲੋ ਪਿਆਰਿਓ, ਲਾਲ ਰੰਗ ਦੀ ਗੱਡੀ, ਲਾਲ ਰੰਗ ਦੀ। ਚਲੋ ਘੁਮਾ ਕੇ ਆਓ ਮਾੜਾ ਜਿਹਾ, ਦੇਖੋ ਚਲਾ ਕੇ ਕਿੱਦਾਂ ਤੁਹਾਨੂੰ ਜੱਚਦੀ ਆ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ। ਸੋ ਬਜ਼ੁਰਗਾਂ ਨੂੰ ਸੀਮਟ ਦੀਆਂ ਬੋਰੀਆਂ ਗਿਆ ਸੀ ਤੇ ਰਿਕਸ਼ਾ ਮਿਲ ਗਿਆ। ਗੁਰੂ ਸਾਹਿਬ ਕਿਰਪਾ ਕਰਨ ਜੀ, ਸਾਡੇ ਬਜ਼ੁਰਗਾਂ ਦੇ ਅੰਗ ਸੰਗ ਸਹਾਈ ਹੋਣ। ਆਜੋ ਆਜੋ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਕਿੱਦਾਂ ਬਾਬਿਓ, ਠੀਕ ਹੈ? ਸੀਮਟ ਦੀ ਬੋਰੀਆਂ ਓਕੇ ਆ? ਠੀਕ ਹੈ, ਸੀਮਟ ਦੀਆਂ ਬੋਰੀਆਂ। ਇਹ ਤੁਹਾਡੀਆਂ ਸੀਮਟ ਦੀਆਂ ਬੋਰੀਆਂ ਹੀ ਆ। ਜਦੋਂ ਤੁਸੀਂ ਕੋਈ ਤੁਹਾਨੂੰ ਪੁੱਛੇ ਨਾ ਕਿੱਥੋਂ ਲੈ ਆਉਣਗੇ, ਭਰਾਵਾ ਸੀਮਟ ਦੀਆਂ ਬੋਰੀਆਂ ਹੀ ਆ। ਇਹਦਾ।
ਭਾਈ ਬ੍ਰੇਕ ਬੰਦ। ਵਧੀਆ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਚਲੋ ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਸੋਹਣਾ ਹੋ ਗਿਆ। ਸਿੰਘ ਸਾਹਿਬ, ਆਹ ਹੈਗੀ ਮਾਇਆ, ਇਹ ਤੁਸੀਂ ਤੁਹਾਡੀ ਗੱਡੀ ਦੀ ਮਾਇਆ, ਇਹ ਦਿਓ ਭਾਈ ਸਾਹਿਬ ਉਹਨਾਂ ਨੂੰ। ਤੇ ਲਿਆਓ ਜੀ, ਆਹ ਬਿੱਲ ਦੇ ਦਿਓ।
ਲਓ ਜੀ।
ਅੱਜ ਤੋਂ ਇਹ ਗੱਡੀ ਤੁਹਾਡੀ, ਸੀਮਟ ਦੀਆਂ ਬੋਰੀਆਂ ਵੀ ਤੁਹਾਡੀਆਂ। ਠੀਕ ਆ ਜੀ, ਹੁਣ ਤੁਸੀਂ ਸੀਮਟ ਦੀਆਂ ਬੋਰੀਆਂ ਦਾ ਕਿਤਨਾ ਪੈਸੇ ਕਮਾਣੇ ਆ, ਇਹ ਹੁਣ ਤੁਹਾਨੂੰ ਪਤਾ ਵਾ। ਠੀਕ ਆ ਜੀ। ਤੇ ਬਾਬਾ ਜੀ, ਮੈਂ ਬੜਾ ਵੱਡਾ ਝੂਠਾ ਜੇ, ਮੈਂ ਬੜਾ ਵੱਡਾ ਝੂਠਾ ਇਨਸਾਨ ਆ, ਮੈਂ ਬੜੇ ਝੂਠ ਬੋਲਦਾ ਜੀ। ਕਿਸੇ ਨੂੰ ਖੁਸ਼ ਕਰਨਾ ਹੋਵੇ ਨਾ, ਮੈਂ ਵੈਸੇ ਉਹ ਤੇ ਫੋਨ ਤੇ ਵੈਸੇ ਮੈਂ ਕਰਨ ਨੂੰ ਲਾਇਆ ਸੀ ਤੇ ਤੁਹਾਡੇ ਸਾਹਮਣੇ।
ਅੱਛਾ, ਅੱਛਾ।
ਤੁਹਾਨੂੰ ਕੀ ਲੱਗਾ ਸੀ ਕਿ ਫੋਨ ਤੇ ਗੱਲ ਕਰਨ ਡਿਆ?
ਮੈਂ ਕਿਹਾ ਕਈ ਵਾਰ ਨਾ ਸਿੱਧੀ ਗੱਲ ਹੈ ਕਿ ਮੁੱਕਾ ਹੁੰਦਾ ਮਾਲ, ਤੇ ਉਹ ਕਹਿੰਦਾ ਉਹ ਛੇਤੀ ਆ ਜੂਗੇ।
ਨਹੀਂ, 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 ਉਹ ਤੁਹਾਡੇ ਸਾਹਮਣੇ ਜਦੋਂ ਮੈਂ ਫੋਨ ਕਰਨ ਨੂੰ ਲਾਇਆ ਸੀ ਨਾ, ਉਹ ਤੇ ਮੈਂ ਵੈਸੇ ਹੀ ਲਾਇਆ ਸੀ, ਫੋਨ ਥੋੜ੍ਹਾ ਚੱਲਣ ਡਿਆ ਸੀ।
ਆਹੋ, ਵੈਸੇ ਹੀ।
ਉਹ ਤਾਂ ਵੈਸੇ ਹੀ ਮੈਂ ਫੋਨ ਤੇ ਇੱਕ ਲੱਗਾ ਸੀ ਕਿ ਤੁਹਾਨੂੰ ਕੀ ਲੱਗੇ।
ਇੱਕ ਫੋਨ ਕਰਨਾ, ਗੱਡੀ ਤਿਆਰ ਰੱਖੋ।
ਬਸ ਇੰਨਾ ਕੁ ਫੋਨ ਮੈਂ ਕਰਨਾ ਵਾ ਕਿ ਭਾਈ ਗੱਡੀ ਤਿਆਰ ਕਰ ਦਿਓ।
ਦੇਣੀ ਉਸੇ ਵਕਤ ਹੀ।
ਦੂਜਾ ਫੋਨ ਸਾਰੇ ਝੂਠੇ ਹੀ ਹੁੰਦੇ ਮੇਰੇ। ਬਾਕੀ ਇਹ ਕਿ ਸਾਡੇ ਝੂਠ ਹਰ ਕਿਸੇ ਦੇ ਭਲੇ ਵਾਸਤੇ ਹੁੰਦੇ ਆ, ਹਰ ਕਿਸੇ ਦਾ ਭਲਾ ਹੋ ਜਾਂਦਾ।
ਕਿਸੇ ਦੀ ਜਾਨ ਬਚਾਉਣ ਵਾਸਤੇ ਆਪ ਨੂੰ ਪਰਮਾਤਮਾ ਤਾਂ ਖੁਸ਼ ਹੋ ਜਾਂਦਾ।
ਝੂਠ ਬੋਲਿਆ, ਉਹ ਫਿਰ ਝੂਠ ਨਹੀਂ ਹੁੰਦਾ। ਦੇਖੋ ਪਿਆਰਿਓ, ਜੇ ਮੈਂ ਝੂਠ ਨਾ ਬੋਲਦਾ, ਉਹ ਸੀਮਟ ਦੀਆਂ ਬੋਰੀਆਂ ਨਾ ਤੁਹਾਨੂੰ ਵੇਚਦਾ, ਤੇ ਨਾ ਤੁਹਾਡੇ ਮੂੰਹ ਤੇ ਐਡੀ ਸਮਾਈਲ ਆਣੀ ਸੀ ਤੇ ਨਾ ਤੁਸੀਂ ਖੁਸ਼ ਹੋਣਾ ਸੀ।
ਵੇਚਦਾ ਨਾ। ਮੈਂ ਕਹਿੰਦਾ ਕਿ ਚਲੋ ਕਰਮਾਂ ਦੀ ਗੱਲ ਸੀ, ਮੈਂ ਕਈ ਵਾਰ ਇਹੋ ਜਿਹੀ ਚੀਜ਼ ਤੋਂ ਨਾ ਕਰ ਦਿੰਦਾ ਸੀਮਟ ਤੋਂ।
ਹਾਂ, ਸੀਮਟ ਤੋਂ।
ਯਾਰ ਆਪਾਂ ਨਹੀਂ ਲੱਦਣਾ, ਰਕਸ਼ਾ ਲਿਬੜ ਜੂਗਾ,
ਲਿਬੜ ਜੂਗਾ, ਪਰ ਤੁਸੀਂ ਮੈਨੂੰ ਕਿਹਾ ਨਹੀਂ, ਕੋਈ ਗੱਲ ਨਹੀਂ।
ਨਹੀਂ ਕਿਹਾ। ਹੈਂ? ਹਾਲਾਂਕਿ ਮੈਨੂੰ ਤੁਸੀਂ ਥੋੜ੍ਹੀ ਕਿਹਾ ਵੀ ਤੇ ਨਾ ਆਹ ਕੰਮ ਅਸੀਂ ਕਰਨਾ।
ਹਾਂ, ਹਾਂ।
ਮੈਂ ਤੇ ਸੀਮਟ ਦਾ ਕਿਹਾ, ਤੁਸੀਂ ਕਿਹਾ ਉੱਥੇ ਸਬਜ਼ੀ ਦੋ ਤੋੜੇ ਰੱਖ ਲਓ, ਮੈਂ ਕਿਹਾ ਚਲੋ ਜੀ ਰੱਖ ਲਓ। ਹੈਂ?
ਨਹੀਂ, ਨਹੀਂ, ਇਹ ਤਾਂ ਹੈ,
ਅਸੀਂ ਇਹ ਕਿਹਾ ਕਿ ਇਹਨਾਂ ਨੇ ਮਿਹਨਤ ਦੇਣੀ।
ਹਾਂ, ਮਿਹਨਤ ਦੇਣੀ ਤੇ ਤੁਹਾਨੂੰ ਮਿਹਨਤ ਹੀ ਦਿੱਤੀ ਨਾ, ਤੁਹਾਨੂੰ ਮਿਹਨਤ ਹੀ ਦੇ ਦਿੱਤੀ ਹੈ, ਸੀਮਟ ਦੀ ਬੋਰੀਆਂ ਦੇ ਦਿੱਤੀਆਂ। ਚਲੋ ਪਿਆਰਿਓ, ਠੀਕ ਹੈ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।